ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਆ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਵੀਡੀਓ ਬਣਾਉਣ ਲੱਗੇ ਆ ਭਰਾਵੋ। ਲੇਟ ਪਹਿਲਾਂ ਸੌਦੇ ਸੁਦੇ ਅੱਜ ਕਾਫੀ ਹੋਏ ਹੈਗੇ, ਲੇਟ ਜੇ ਲਾਈਵ ਹੋਏ ਆ ਭਰਾਵੋ। ਅੱਜ ਜਿਹੜੇ ਜਿਹੜੇ ਟਰੈਕਟਰ ਮੰਡੀ 'ਚ ਟਰੈਕਟਰ ਰਹਿ ਗਏ, ਉਹ ਟਰੈਕਟਰਾਂ ਸੰਬੰਧੀ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿਹੜੇ ਜਿਹੜੇ ਭਰਾ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਆਪਾਂ ਸਭ ਤੋਂ ਪਹਿਲਾਂ ਸ਼ੁਰੂ ਖੜੇ ਆ, ਅੱਜ ਸ਼ੁਰੂ 'ਚ ਖੜੇ ਆ ਬਾਈ ਚਰਨਜੀਤ ਕੋਲੇ। ਚਰਨਜੀਤ ਸਿੰਘ ਧਾਲੀਵਾਲ, ਪਿੰਡ ਕਮਾਲ, ਜ਼ਿਲ੍ਹਾ ਸਿਰਸਾ, ਨੇੜੇ ਕਾਲੇ ਵਾਲੀ ਮੰਡੀ। ਬਾਈ ਹੋਰਾਂ ਨੇ ਅੱਜ ਤਿੰਨ ਟਰੈਕਟਰ ਵੇਚਤੇ ਬਾਈ, ਛੇ ਸੱਤ ਟਰੈਕਟਰ ਮੰਡੀ 'ਚ ਲਾਏ ਹੋਏ ਆ। ਮਿਲਦੇ ਆਪਾਂ ਨੂੰ। ਬਾਈ, ਕੀ ਹਾਲ ਹੈ ਜੀ? ਠੀਕ ਹੈ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।
ਵੱਡੇ ਵੀਰ ਤੁਹਾਡੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਬਾਈ ਅੱਜ ਨਾ ਅਸੀਂ ਟਰੈਕਟਰ ਦਿਖਾਉਣੇ ਆ ਕੱਲਿਆਂ ਦੇ ਵੀਰ ਬਣ ਕੇ।
ਦਿਖਾ ਦਿਓ ਭਾਈ।
ਅੱਜ ਦੇ ਬਾਈ ਤਰੀਕ 'ਚ ਬਾਈ ਨੂੰ ਮਿਲੋ। ਜੇ ਕਿ ਇਹਨਾਂ ਟਰੈਕਟਰਾਂ ਸੰਬੰਧੀ ਕਿਸੇ ਨੇ ਵੀ ਟਰੈਕਟਰ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਕੋਲੇ ਸ਼ੁਰੂ ਕਰਦੇ ਆ ਪਹਿਲਾਂ। ਬਾਈ ਕੋਲੇ ਹੈਗਾ ਸੋਨਾਲੀਕਾ ਡੀ I ਪੰਜਾਹ। ਬਾਈ ਜੀ, ਕਿਹੜਾ ਮਾਡਲ ਹੈ ਟਰੈਕਟਰ ਇਹ?
ਵੀਹ ਮਾਡਲ ਹੈ ਜੀ।
ਵੀਹ ਮਾਡਲ ਹੈ। ਪੰਜ ਲੱਖ ਚਾਲੀ ਹਜ਼ਾਰ ਤੁਸੀਂ ਇਹਦੀ ਡਿਮਾਂਡ ਕਰਦੇ ਹੋ ਤੇ ਦਿਓਗੇ ਕਿੰਨੇ ਦਾ ਵੀਰ?
ਹਾਂਜੀ, ਦੇ ਦਾਂਗੇ ਵੀਹ ਦਾ ਜੀ।
ਵੀਹ ਦਾ। ਸਰਸਾ ਨੰਬਰ ਹੈ ਬਾਈ ਜੀ?
ਹਾਂਜੀ,
ਸਰਸਾ ਨੰਬਰ ਟਰੈਕਟਰ ਹੈ ਭਰਾਵੋ, ਫਸਟ ਓਨਰ ਟਰੈਕਟਰ ਹੈ। ਟਰੈਕਟਰ ਤੇ ਚਾਰ ਲੱਖ ਰੁਪਏ ਦੇ ਲਗਭਗ ਲੋਨ ਹੋ ਜਾਊਗਾ ਬਾਈ ਜੀ, ਜੇ ਕਿਸੇ ਭਰਾ ਨੇ ਲੋਨ ਕਰਾਉਣਾ ਹੋਵੇ। ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਆਪਾਂ ਵੀ ਲੋਨ ਕਰਵਾ ਦਾਂਗੇ ਤੇ ਬਾਈ ਤੋਂ ਵੀ ਕਰਵਾ ਕੇ ਦੇ ਦਾਂਗੇ। ਜੇ ਕਿਸੇ ਭਰਾ ਨੇ ਕਿਰਾਏ ਵਾਲੇ ਨੇ ਜਾਂ ਘੱਟ ਪੈਸੇ ਲਾਉਣੇ ਆ, ਬਾਕੀ ਆਸਾਨ ਕਿਸ਼ਤਾਂ ਹੋ ਜਾਣਗੀਆਂ। ਬਾਈ ਪੰਜ ਲੱਖ ਤੇ ਚਾਲੀ ਹਜ਼ਾਰ ਰੁਪਏ ਰੇਟ ਕਰਦਾ। ਬਾਈ ਕਹਿੰਦਾ ਪੰਜ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਕਰ ਦਿਓ। ਜਮਾਂ ਹੀ ਨਵਾਂ ਟਰੈਕਟਰ ਆ ਬਾਈ। ਕਿੰਨੇ ਘੰਟੇ ਚੱਲਿਆ ਹੋਇਆ ਹੈ?
ਚੱਲਿਆ ਹਜ਼ਾਰ ਕੁ ਘੰਟਾ ਜੀ।
ਹਜ਼ਾਰ ਕੁ ਘੰਟਾ ਚੱਲਿਆ ਬਾਈ। ਜਿਹੜੇ ਜਿਹੜੇ ਭਰਾ ਆਪਣੇ ਵੀਡੀਓ ਦੇਖ ਰਹੇ ਆ ਬਾਈ ਜੀ, ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਅੱਗੇ ਹੈਗਾ ਬਾਈ ਕੋਲੇ ਫਾਰਮ ਟਰੈਕ ਪੈਂਹਠ E P I, farm track ਪੈਂਹਠ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ। ਇਹਦੇ ਟਰੈਕਟਰ ਤੇ ਵੀ ਬਾਈ ਜੀ ਦੋ ਲੱਖ ਰੁਪਏ ਦਾ ਲੋਨ ਹੋ ਜਾਊਗਾ, ਜੇ ਕਿਸੇ ਭਰਾ ਨੇ ਲੋਨ ਕਰਾਉਣਾ ਹੋਵੇ ਤਾਂ। ਪੰਜਾਬ ਨੰਬਰ ਟਰੈਕਟਰ ਹੈ ਬਾਈ ਜੀ, ਫਸਟ ਓਨਰ ਹੈ ਬਾਈ। ਇਹ ਕਿੰਨੇ ਦਾ ਦੇਣਾ? ਚਾਰ ਲੱਖ ਰੁਪਏ ਬਾਈ ਡਿਮਾਂਡ ਕਰਦਾ ਇਹਦਾ। ਬਾਈ, ਇਹ ਕਿੰਨੇ ਦਾ ਦੇਣਾ ਟਰੈਕਟਰ?
ਤਿੰਨ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਅੱਸੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਪਾ ਦਾਂਗੇ ਤੇ ਤੁਹਾਨੂੰ ਬੋਲ ਵੀ ਦਿੰਦੇ ਆ। ਅੱਸੀ ਪੈਸੇ ਵਾਂਗੂ ਟਾਇਰ ਪਏ ਆ ਟਰੈਕਟਰ ਦੇ, ਪੂਰਾ ਫੁੱਲ ਸੋਹਣਾ। ਬਾਈ ਜੀ, ਤੁਹਾਡਾ ਫੋਨ ਨੰਬਰ ਬੋਲਿਓ ਜੀ।
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ।
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ ਬਾਈ ਦਾ ਮੋਬਾਈਲ ਨੰਬਰ ਹੈ ਜੀ, ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ। ਆ ਜਾਓ ਅੱਗੇ ਬਾਈ ਜੀ। ਅੱਗੇ ਬਾਈ ਕੋਲ ਹੈਗਾ ਜੀ ਅੱਠ ਸੌ ਪਚਵੰਜਾ, ਵੀਹ ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈ, ਫੁੱਲ ਸੋਹਣਾ ਨਵਾਂ ਟਰੈਕਟਰ ਹੈਗਾ। ਅੱਸੀ ਪਚਾਸੀ ਪੈਸੇ ਟਰੈਕਟਰ ਦੇ ਟਾਇਰ ਪਿਆ। ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਕਰਦਾ। ਸੋਲਾਂ ਨੌ ਅਠਾਈ ਦੇ ਟਾਇਰ ਨੇ, ਟੂ ਸਪੀਡ ਟਰੈਕਟਰ ਹੈ। ਬਾਈ ਇਹ ਕਿੰਨੇ ਦਾ ਦੇਣਾ ਜੀ?
ਇਹ ਛੇ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ ਜੀ।
ਛੇ ਲੱਖ ਸੱਠ ਹਜ਼ਾਰ ਦਾ। ਇਹ ਤੇ ਵੀ ਲੋਨ ਹੋ ਜਾਊਗਾ ਬਾਈ ਜੀ, ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਨਾ। ਇੱਕ ਤਾਂ ਨਾ ਬਾਈ ਜੀ ਬੇਨਤੀ ਹੈ, ਲਾਈਵ ਚੱਲੀ ਜਾਂਦਾ, ਜੇ ਕੋਈ ਭਰਾ ਫੋਨ ਕਰ ਰਿਹਾ ਵੀਰੇ, ਫੋਨ ਨਾ ਕਰੋ ਜੀ। ਇਸ ਟਰੈਕਟਰ ਤੇ ਬਾਈ ਜੀ ਪੰਜ ਲੱਖ ਰੁਪਏ ਦਾ ਲੋਨ ਹੋ ਜਾਊਗਾ, ਪੰਜ ਤੋਂ ਸਾਢੇ ਪੰਜ ਲੱਖ ਤੱਕ ਲੋਨ ਹੋ ਜਾਊਗਾ। ਲੱਖ ਸਵਾ ਲੱਖ ਰੁਪਈਆ ਭਰ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ ਨਵਾਂ ਅੱਠ ਸੌ ਪਚਵੰਜਾ ਬਾਈ ਜੀ। ਇਹ ਸ਼ੋਅ ਵਾਲੇ ਤਾਂ ਹੁਣ ਮਿਲਦੇ ਨਹੀਂਗੇ। ਅੱਗੇ ਬਾਈ ਕੋਲੇ ਆ ਜਾਂਦਾ ਹੈਗਾ ਹਰਿਆਣਾ ਨੰਬਰ ਦਾ ਟਰੈਕਟਰ ਹੈ, ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈਗਾ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਹੈਗੀ। ਥ੍ਰੀ ਸਪੀਡ ਵਾਲਾ, ਟੌਪ ਮਾਡਲ ਵਾਲਾ। ਯਾਰ ਬੜਾ ਲੋ ਪੈਂਦਾ। ਥ੍ਰੀ ਸਪੀਡ ਵਾਲਾ ਪਤਾ ਨਹੀਂ ਕੌਣ ਬਾਰ, ਮੈਂ ਮਾਫੀ ਮੰਗਦਾ ਤੁਹਾਡੇ ਤੋਂ, ਬਾਰ-ਬਾਰ ਫੋਨ ਕਰ ਰਿਹਾ ਇੱਕ ਬੰਦੇ ਨੂੰ ਰੋਕਣ ਦੇ ਬਾਵਜੂਦ ਵੀ।